ਅੱਛਾ ਮਾਸਟਰ ਜੀ, ਹੁਣ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਮਝਾਵਾਂਗੇ ਸਰਕਾਰੀ ਸਕੂਲ ਦੀ ਕੀ ਮਹੱਤਤਾ, ਆਪੇ ਆਪ ਸੁਣਾਵਾਂਗੇ, ਆਪੇ ਆਪ ਸੁਣਾਵਾਂਗੇ। ਅੰਗਰੇਜ਼ੀ ਹਿੰਦੀ ਦੇ ਜੋੜ ਜੋੜ ਅੱਖਰ ਸੋਹਣੇ ਸ਼ਬਦ ਬਣਾਈਏ ਜੀ। ਸਾਧ ਮੁਰਾਲੀ ਮਾਂ ਬੋਲੀ ਪੰਜਾਬੀ, ਇਸੇ ਨੂੰ ਹੀ ਅਪਣਾਈਏ ਜੀ, ਇਸੇ ਨੂੰ ਹੀ ਅਪਣਾਈਏ ਜੀ। ਸਰਕਾਰੀ ਸਕੂਲ ਵਿੱਚ ਪੜ੍ਹੇ ਹਾਂ, ਪਰ ਅੱਜ ਕੱਲ੍ਹ ਖੇਡਾਂ ਦਾ ਮੈਦਾਨ ਇੱਥੇ ਮਿਲਦਾ, ਖੇਡਣ ਲਈ ਸਮਾਨ ਇੱਥੇ। ਫੁੱਟਬਾਲ ਖੇਡੀਏ, ਕ੍ਰਿਕਟ ਖੇਡੀਏ, ਖੇਡਣ ਖੋ ਖੋ ਸਾਰੇ। ਇਸੇ ਲਈ ਸਰਕਾਰੀ ਸਕੂਲ ਪਿਆਰੇ, ਇਸੇ ਲਈ ਸਰਕਾਰੀ ਸਕੂਲ ਨਿਆਰੇ। ਕੀ ਗੱਲ ਸੁਣਾਵਾਂ, ਨਾ ਪੈਸਾ ਲੱਗੇ ਨਾ ਧੇਲਾ, ਸਾਂਭ ਲਓ ਤੁਸੀਂ ਵੇਲਾ, ਓਏ ਕਦੇ ਮਿਲੇ ਸੰਤਰਾ ਤੇ ਕਦੀ ਮਿਲੇ ਕੇਲਾ। ਵੀ ਸਮਝ ਆ ਗਈ, ਮੈਨੂੰ ਵੀ ਸਮਝ ਆ ਗਈ। ਮਾਸਟਰ ਜੀ, ਅਸੀਂ ਆਪਣੇ ਬੱਚਿਆਂ ਨੂੰ ਹੁਣ ਸਰਕਾਰੀ ਸਕੂਲ ਵਿੱਚ ਹੀ ਦਾਖਲ ਕਰਵਾਵਾਂਗੇ।
ਸਰਕਾਰੀ ਸਕੂਲ ਨੇ ਹੁਣ ਬੁਲੰਦੀਆਂ ਤੇ, ਜਦ ਦੀ ਇਹ ਸਰਕਾਰ ਆਈ। ਸਰਕਾਰੀ ਸਕੂਲ 'ਚ ਬੱਚੇ ਦਾਖਲ ਕਰਵਾਓ, ਸਭ ਦੇ ਦਿਲਾਂ 'ਚ ਵਿਚਾਰ ਆਈ, ਸਭ ਦੇ ਦਿਲਾਂ 'ਚ ਵਿਚਾਰ ਆਈ।
ਚਲੋ ਚਲੋ ਸਰਕਾਰੀ ਸਕੂਲ, ਆਓ ਆਓ ਸਰਕਾਰੀ ਸਕੂਲ। ਪਿਆਰ ਨਾਲ ਗੱਲ ਇੱਕ ਸੁਣ ਲਓ, ਸਾਰੇ ਸਰਕਾਰੀ ਸਕੂਲ ਹੁਣ ਹੋ ਗਏ ਨੇ ਪਿਆਰੇ। ਵਧੀਆ ਪੜ੍ਹਾਈ
ਨਾਲ ਪੂਰੀ ਸਫਾਈ ਨਾਲ ਖਰਚ ਬਚਾਓ ਜੀ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਓ ਜੀ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਓ ਜੀ। ਧੰਨਵਾਦ।
ਪ੍ਰਾਈਵੇਟ ਸਕੂਲ ਬੱਚੇ ਦਾਖਲ ਕਰਵਾਉਣ ਲਈ ਅੱਜ ਕੱਲ੍ਹ ਬੈਂਕ ਕਰਜ਼ਾ ਵੀ ਦਿੰਦਾ ਹੈ, ਪਰ ਯਾਦ ਰੱਖਣਾ, ਮੈਨੂੰ ਸਮਝ ਆ ਗਈ, ਮੈਨੂੰ ਸਮਝ ਆ ਗਈ। ਵੀ ਮੁਫਤ ਹੈ ਮਿਲਦੀ ਓਏ, ਫੀਸ ਮਾਫ, ਕਿਤਾਬਾਂ ਮੁਫਤ, ਅੱਧੇ ਦੁਪਹਿਰ ਦਾ ਖਾਣਾ ਮਿਲਦਾ ਓਏ, ਬੂਟਾਂ ਨਾਲ ਜੁਰਾਬਾਂ ਮੁਫਤ, ਬੂਟਾਂ ਨਾਲ ਜੁਰਾਬਾਂ ਮੁਫਤ।
ਦੱਸੋ ਕਿ ਤੁਹਾਡੇ ਸਰਕਾਰੀ ਸਕੂਲ ਵਿੱਚ ਕੀ ਕੀ ਸੁਵਿਧਾਵਾਂ ਮਿਲਦੀਆਂ ਨੇ?
ਹਰ ਸੁਵਿਧਾ, ਪੜ੍ਹੇ ਲਿਖੇ ਅਧਿਆਪਕ, ਟਿਊਸ਼ਨਾਂ ਦੀ ਕੋਈ ਲੋੜ ਨਹੀਂ, ਟਿਊਸ਼ਨਾਂ ਦੀ ਕੋਈ ਲੋੜ ਨਹੀਂ। ਜਿਵੇਂ ਹਰ ਸੁਵਿਧਾ ਹੈ ਮਿਲਦੀ
ਇੱਥੇ ਉਹ ਸਰਕਾਰੀ ਨੇ ਸਕੂਲ, ਪੜ੍ਹੇ ਲਿਖੇ ਅਧਿਆਪਕ ਮਿਹਨਤੀ, ਸਭਨਾਂ ਲਈ ਹੈ ਇੱਕ ਅਸੂਲ, ਸਭਨਾਂ ਲਈ ਹੈ ਇੱਕ ਅਸੂਲ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਮਾਸਟਰ ਹਾਂ। ਪੜ੍ਹੇ ਲਿਖੇ ਦੀ ਇੱਜ਼ਤ ਹੁੰਦੀ, ਪੜ੍ਹ ਲੈ ਅੱਖਰ ਚਾਰ, ਬਿਨ ਪੜ੍ਹੇ ਨਹੀਂ ਮਿਲਦਾ ਇੱਥੇ ਕਿਸੇ ਨੂੰ ਵੀ ਰੁਜ਼ਗਾਰ। ਚੱਲ ਸਕੂਲੇ ਯਾਰ, ਸਰਕਾਰੀ ਸਕੂਲੇ ਯਾਰ। ਪੜ੍ਹੇ ਲਿਖੇ ਨੇ ਅਫਸਰ ਬਣ ਕੇ ਦੇਸ਼ ਦੀ ਸ਼ਾਨ ਵਧਾਉਂਦੇ। ਸਰਕਾਰੀ ਸਕੂਲ ਜੋ ਪੜ੍ਹ ਕੇ ਆਵਣ, ਨੌਕਰੀ ਲਈ ਵੱਧ ਨੰਬਰ ਉਹ ਪਾਵਣ ਤੇ ਅਫਸਰ ਬਣ ਜਾਵਣ, ਤੇ ਅਫਸਰ ਬਣ ਬਣ ਜਾਵਣ।
ਗੱਲ ਉਹ ਗੱਲ ਤਾਂ ਸਹੀ ਆ ਮਾਸਟਰ ਜੀ, ਪਰ ਲੋਕ ਫੇਰ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਨਹੀਂ ਪਾਉਂਦੇ, ਨਹੀਂ ਪਾਉਂਦੇ।
ਪਰ ਕਾਕਾ ਜੀ, ਲੋਕ ਫਿਰ ਵੀ ਸਰਕਾਰੀ ਨੌਕਰੀ ਅਤੇ ਆਪਣੀ ਧੀ ਭੈਣ ਲਈ ਸਰਕਾਰੀ ਮੁਲਾਜ਼ਮ ਕਿਉਂ ਲੱਭਦੇ ਨੇ?
ਹਾਂ, ਪਰ ਇੱਕ ਗੱਲ ਦੱਸੋ, ਲੋਕ ਤਾਂ ਆਪਣੇ ਬੱਚਿਆਂ ਨੂੰ ਹੁਣ ਪ੍ਰਾਈਵੇਟ ਸਕੂਲਾਂ ਵਿੱਚ ਭੇਜ ਰਹੇ ਨੇ, ਪਰ ਪੜ੍ਹ ਲਿਖ ਕੇ ਫਿਰ ਵੀ ਸਰਕਾਰੀ ਨੌਕਰੀ ਅਤੇ ਸਰਕਾਰੀ ਨੌਕਰੀ ਵਾਲਾ ਹੀ ਮੁੰਡਾ ਲੱਭਦੇ ਨੇ। ਇਹ ਤਾਂ ਕਿੰਨੀ ਮਾੜੀ ਗੱਲ ਹੈ। ਸਾਡਾ ਸਮਾਜ ਵੀ ਅਜੀਬ ਹੀ ਹੈ, ਨਾ ਤਾਂ ਸਰਕਾਰੀ ਹਸਪਤਾਲ ਪਸੰਦ ਕਰਦਾ, ਨਾ ਹੀ ਸਰਕਾਰੀ ਸਕੂਲ। ਪਰ ਜਦੋਂ ਨੌਕਰੀ ਦੀ ਵਾਰੀ ਆਉਂਦੀ ਹੈ ਤਾਂ ਫਟਾਫਟ ਲਾਈਨ 'ਚ ਲੱਗਦਾ ਹੈ। ਸਭ ਤੋਂ ਛੋਟਾ ਨੰਬਰ ਵਨ, ਵਨ ਦੇ ਹੀ ਗੁਣ ਗਾਓ। ਸਰਕਾਰੀ ਸਕੂਲ ਵੀ ਨੰਬਰ ਵਨ, ਤੇ ਦਾਖਲਾ ਤੁਸੀਂ ਕਰਾਓ ਤੇ ਦਾਖਲਾ ਤੁਸੀਂ ਵਧਾਓ। ਦਾਖਲਾ ਦਾਖਲਾ ਠੀਕ ਹੈ। ਮੇਰਾ ਪੁੱਤ ਤੇ ਨਹੀਂ ਆਇਆ। ਮੇਰੇ ਪੁੱਤ ਨੇ ਆਪਣੇ ਪੁੱਤਰਾਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪਾਇਆ ਹੈ, ਪਰ ਧੀ ਨੂੰ ਸਰਕਾਰੀ ਸਕੂਲ ਵਿੱਚ ਪਾਇਆ ਹੈ। ਬਹੁਤੇ ਮਾਪੇ ਮੈਂ ਮਾਸਟਰ ਜੀ ਵੇਖਿਆ ਏ, ਧੀਆਂ ਸਰਕਾਰੀ ਸਕੂਲ ਪੜ੍ਹਾਉਂਦੇ ਨੇ, ਪੁੱਤ ਨੂੰ ਦਾਖਲ ਕਰਵਾਉਣਾ ਹੋਏ ਜੇਕਰ ਪ੍ਰਾਈਵੇਟ ਸਕੂਲ 'ਚ ਪਾਉਂਦੇ ਨੇ, ਪ੍ਰਾਈਵੇਟ ਸਕੂਲ 'ਚ ਪਾਉਂਦੇ ਨੇ।
ਵੱਡਾ ਸੱਚ ਹੈ। ਅਸੀਂ ਇੱਕ ਅਜਿਹੀ ਗੱਲ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਜੋ ਕਿ ਹਰ ਮਾਪੇ, ਹਰ ਵਿਦਿਆਰਥੀ, ਹਰ ਗੁਆਂਢੀ ਤੇ ਸਮਾਜ ਦੇ ਹਰ ਇਨਸਾਨ ਨੂੰ ਸੋਚਣ ਨੂੰ ਮਜਬੂਰ ਕਰੇਗੀ।
ਸਿੱਖਿਆ ਇੱਕ ਅਜਿਹਾ ਸ਼ੀਸ਼ਾ ਹੈ ਜੋ ਸਾਡੇ ਭਵਿੱਖ ਨੂੰ ਚਮਕਾਉਂਦਾ ਹੈ, ਪਰ ਅਸੀਂ ਆਪਣੇ ਹੱਕ ਦੀ ਚੀਜ਼ ਨੂੰ ਛੱਡ ਕੇ ਤੇ ਪੈਸਿਆਂ ਦੇ ਮੋਹ ਵਿੱਚ ਫਸਦੇ ਜਾ ਰਹੇ ਹਾਂ। ਸਰਕਾਰੀ ਸਕੂਲ ਜੋ ਕਿ
ਦੇਗ ਪਸਾਰੇ ਨਾ ਪੈਰ ਜਿਹੜਾ ਚੜਿਆ ਕਰਜ਼ਾ ਨਹੀਂ ਸਿਰ ਤੋਂ ਲਾਹ ਸਕਦਾ। ਪ੍ਰਾਈਵੇਟ ਸਕੂਲਾਂ ਦੀ ਫੀਸ ਇੰਨੀ, ਮਾੜਾ ਬੰਦਾ ਨਹੀਂ ਬੱਚੇ ਪੜ੍ਹਾ ਸਕਦਾ। ਹਰ ਫੰਕਸ਼ਨ ਤੇ ਨਵੀਂ ਡਰੈਸ ਮੰਗਣ, ਮਾਤੜ ਸਾਥੀ ਨਹੀਂ ਬਿੱਲ ਚੁਕਾ ਸਕਦਾ। ਉਹ ਸਾਲ ਪਿਛੋਂ ਦਾਖਲਾ ਦਊ ਕਿੱਥੋਂ, ਉਹਦਾ ਰੱਜ ਕੇ ਰੋਟੀ ਨਹੀਂ ਖਾ ਸਕਦਾ।
ਬੇਟਾ, ਤਾਂ ਦੇਖੋ।
ਕਿਹੜੇ ਸਕੂਲ ਪੜ੍ਹਨਾ ਹੈ? ਅਫਸਰ ਕਿਵੇਂ ਬਣਨਾ ਹੈ? ਕਿਹੜੇ ਸਕੂਲ ਪੜ੍ਹਨਾ ਹੈ? ਡਾਕਟਰ ਕਿਵੇਂ ਬਣਨਾ ਹੈ? ਡਾਕਟਰ ਕਿਵੇਂ ਬਣਨਾ ਹੈ? ਅਫਸਰ ਕਿਵੇਂ ਬਣਨਾ ਹੈ? ਅਫਸਰ ਕਿਵੇਂ ਬਣਨਾ ਹੈ?
ਦੇ ਨਾਲ ਜੁੜੇ ਹੋਏ ਸਾਰੇ ਹੀ ਅਧਿਆਪਕ ਔਰ ਇਸ ਪਿੰਡ ਫਿਰੋਜ਼ਪੁਰ ਕਲਾਂ ਦੇ ਬਹੁਤ ਹੀ ਸੂਝਵਾਨ ਤੇ ਪਿਆਰੇ ਅ, ਨਗਰ ਨਿਵਾਸੀਓ, ਅੱਜ ਵੈਨ ਕੰਪੇਨ ਜੋ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦੇ ਯਤਨਾਂ ਸਦਕਾ ਚਲਾਈ ਗਈ ਹੈ ਪਿੰਡ ਪਿੰਡ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਅੱਜ ਤੀਜਾ ਦਿਨ ਹੈ। ਔਰ ਪਹਿਲੇ ਦਿਨ ਆਪਾਂ ਸਾਰਾ ਬਮਿਆਲ, ਨੋਟ ਜੈਮਲ ਸਿੰਘ ਦਾ ਅਹ, ਤਾਰਾਗੜ੍ਹ ਵਾਲਾ ਸਾਰਾ ਏਰੀਆ ਕੱਢਿਆ। ਦੂਜੇ ਦਿਨ ਕੱਲ ਦਾ ਦਿਨ ਸੀਗਾ, ਤੋਂ ਕੱਲ ਸਾਰਾ ਦਿਨ ਮੀਰਥਲ, ਗਰੋਟਾ, ਇਹ ਸਾਰਾ ਏਰੀਆ ਆਪਾਂ ਕੱਢਿਆ। ਔਰ ਅੱਜ ਤੀਜੇ ਦਿਨ ਧਾਰ ਵਨ ਤੇ ਧਾਰ ਦੋ ਬਲਾਕ ਆਪਾਂ ਦਨੇਰੇ ਤੱਕ ਜਾਣਾ, ਸਾਟੀ ਤੱਕ ਜਾਣਾ ਹੈ। ਘਰ ਘਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਸਕੂਲ ਸਿੱਖਿਆ ਵਿਭਾਗ ਵੱਲੋਂ ਕੀ ਕੀ ਸੁਵਿਧਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ, ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਕੂਲ ਸਿੱਖਿਆ ਵਿਭਾਗ ਵੱਲੋਂ ਨਵੇਂ ਸਕੂਲ ਸਕੂਲਾਂ ਦੀ ਉਸਾਰੀ ਕੀਤੀ ਜਾ ਰਹੀ ਹੈ, ਨਵੇਂ ਕਮਰੇ ਸਕੂਲਾਂ ਦੇ ਵਿੱਚ ਸਥਾਪਿਤ ਕੀਤੇ ਜਾ ਰਹੇ ਆ, ਸਕੂਲਾਂ ਦੇ ਵਿੱਚ ਕਲਰਫੁਲ ਫਰਨੀਚਰ, ਡੈਸਕ ਲੱਗੇ ਹੋਏ ਆ।
ਇੰਗਲਿਸ਼ ਮੀਡੀਅਮ ਵੀ ਚੱਲਦਾ। ਆਓ ਅਸੀਂ ਰਲ ਕੇ, ਇਸੇ ਕਰਕੇ ਅੱਜ ਤੁਹਾਡੇ ਇਲਾਕੇ ਦੇ ਵਿੱਚ ਆਏ ਆ ਕਿ ਸਾਨੂੰ ਸਹਿਯੋਗ ਦਿਓ। ਆ ਇੱਕ ਵਾਰੀ ਸਕੂਲਾਂ ਵਿੱਚ ਜੇ ਅਸੀਂ ਟਾਕੀ ਸਕੂਲ ਦੀ ਗੱਲ ਕਰੀਏ, ਇਹ ਮਿਡਲ ਸਕੂਲ ਵੀ ਹੈ, ਪ੍ਰਾਇਮਰੀ ਸਕੂਲ ਵੀ ਹੈ। ਇੱਥੋਂ ਤੱਕ ਦੇ ਜਿਹੜੇ ਬੱਚੇ ਨੇ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ ਹੈ, ਟੀਚਰਾਂ ਨੂੰ ਮਿਲਣਾ ਚਾਹੀਦਾ ਹੈ। ਟੀਚਰਾਂ ਨਾਲ ਗੱਲਬਾਤ ਕਰਕੇ ਦੇਖੋ ਕਿ ਜਿੱਥੇ ਬੱਚਿਆਂ ਨੂੰ ਭੇਜਣਾ, ਉਹ ਬੱਚੇ ਸਿਕਿਉਰ ਨੇ।